Adampur ਦੇ ਖੁਰਦਪੁਰ railway station ਨੇੜੇ Punjab police ਦੇ 2 ASI ਦੀਆਂ ਲਾਸ਼ਾਂ ਸ਼ੱਕੀ ਹਾਲਾਤਾਂ ਵਿੱਚ ਮਿਲਣ ਤੇ ਸਨਸਨੀ ਫੈਲ ਗਈ। ਇਹ ਦੋਵੇਂ ਚੋਰੀ ਦੇ ਆਰੋਪੀਆਂ ਦੇ ਪਿੱਛੇ ਭੱਜੇ ਸਨ, ਜਿਸ ਤੋਂ ਬਾਅਦ ਉਹਨਾਂ ਦਾ ਕੋਈ ਸੁਰਾਗ ਨਹੀਂ ਲੱਗਾ। ਦੋਵਾਂ ਦੀਆਂ ਲਾਸ਼ਾਂ ਦੇਰ ਰਾਤ railway station ਨੇੜਿਓਂ ਬਰਾਮਦ ਹੋਈਆਂ। ਦੋਵੇਂ ASI ਹੁਸ਼ਿਆਰਪੁਰ ਦੇ ਰਹਿਣ ਵਾਲੇ ਸਨ, ਜਿਨ੍ਹਾਂ ਦੀ ਪਹਿਚਾਣ ASI Pritam ਦਾਸ ਅਤੇ ਜੀਵਨ ਲਾਲ ਵਜੋਂ ਹੋਈ ਹੈ, ਜੋ ਕਿ ਕਪੂਰਥਲਾ ਪੁਲਿਸ ਵਿੱਚ ਤੈਨਾਤ ਸੀ। ਦੋਵਾਂ ਦੀਆਂ ਲਾਸ਼ਾਂ ਨੂੰ ਜਲੰਧਰ GRP ਥਾਣੇ ਦੀ ਪੁਲਿਸ ਨੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਅਜੇ ਤੱਕ ਇਹ ਭੇਦ ਬਣਿਆ ਹੋਇਆ ਹੈ ਕਿ ਆਖਰਕਾਰ ਇਹਨਾਂ ਦੀ ਮੌਤ ਕਿਵੇਂ ਹੋਈ। PUBLIC SPOT NEWS ਦੇ ਨਾਲ ਮਨਜੀਤ ਸਿੰਘ ਚੀਮਾ ਅਤੇ ਗੋਬਿੰਦ ਸੁਖੀਜਾ ਦੀ ਰਿਪੋਰਟ।
ਮੈਨੂੰ ਕੋਈ 8:30 ਵਜੇ ਦੇ ਕਰੀਬ ਸੂਚਨਾ ਮਿਲੀ ਸੀ ਆਪਣੇ ਰੇਲ ਆਪਣੇ ਐਸਐਸ aadampur ਵੱਲੋਂ ਸਟੇਸ਼ਨ ਤੋਂ ਕਿ ਇੱਥੇ ਦੋ ਡੈੱਡ ਬੋਡੀਆਂ ਪਈਆਂ, ਕਿ ਇੱਕ ਨੂੰ ਇੱਕ ਮੁਲਾਜ਼ਮ ਲੱਗਦਾ। ਉਸ ਸੰਬੰਧ 'ਚ ਆਪਾਂ ਆਏ ਹਾਂ। ਸਾਡੀ ਜੁਰਿਡਿਕਸ਼ਨ ਪੈਂਦੀ ਹੈ ਹੁਸ਼ਿਆਰਪੁਰ GRP ਚੌਂਕੀ ਦੀ ਤੇ ਮੈਂ SHO GRP Jalandhar ਆ ਜੀ, ਨਾਲ ਐਡੀਸ਼ਨਲ ਐਸਐਸ ਸਾਹਿਬ ਅਸੀਂ ਆਏ ਹਾਂ ਮੌਕੇ 'ਤੇ। ਬਾਕੀ ਦੇਖ ਰਹੇ ਸਾਰੇ ਕਿ ਸਾਡੀ FSL team ਆ ਰਹੀ ਹੈ ਤੇ ਅੱਜ ਕੁਝ ਕਾਰਨ ਦੱਸਣਗੇ ਉਹ ਡਾਕਟਰ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਕੀ।
ਸਰ, ਇਹ ਦੋਨੋਂ ਪੁਲਿਸ ਮੁਲਾਜ਼ਮ ਨੇ ਜਾਂ?
ਆਹ ਪੁਲਿਸ ਵਾਲਿਆਂ ਨੂੰ ਦੱਸ ਦਿਓ ਜੀ ਉਹਨਾਂ ਨੂੰ।
ਠੀਕ ਹੈ ਜੀ।
ਕਿੱਥੇ ਇੱਥੇ ਵੀ ਕੋਈ railway station 'ਤੇ ਕੈਮਰਾ ਕੋਈ ਨਹੀਂ ਹੈਗਾ, ਇਹ ਨਹੀਂ ਚਾਹੀਦਾ।
ਇਹ ਸਰ ਪ੍ਰੋਜੈਕਟ ਚੱਲ ਰਿਹਾ ਮੇਰੇ ਖਿਆਲ ਇਹਨਾਂ ਦਾ ਨਾ, ਉਹ ਲਾਈਨ ਵਾਈਜ਼ ਕਰ ਰਹੇ ਆ, ਮੇਨ ਲਾਈਨ ਤੇ ਪਾ ਰਹੇ ਆ ਹੁਣ।
ਨਵੀਂ ਬਿਲਡਿੰਗ ਦੇਖੋ ਬੰਦ।
ਉਸ ਤੋਂ ਬਾਅਦ ਇੱਧਰ ਹੋ ਜਾਓ ਸਾਰੇ, ਇੱਧਰ ਹੀ ਪੈ ਜੀ ਰਸਤੇ।
ਹਾਂ। ਹਾਂਜੀ ਲੱਗਾ।